ਇਹ ਨਹੀਂ ਆ ਵੀ ਆਪਾਂ ਕਈ ਵਾਰੀ ਕਹਿ ਦਿੰਦੇ ਵੀ ਉਹ ਕਸ਼ਮੀਰੀ ਪੰਡਤਾਂ ਤੇ ਉਹਨੇ ਕੀਤੀ ਆਪਣੇ ਵੱਲੋਂ ਸਖਤੀ ਤੇ ਉਹਨਾਂ ਨੇ ਜੀ ਆ ਕੇ ਮਹਾਰਾਜ ਜੀ ਨੂੰ ਫਰਿਆਦ ਕੀਤੀ ਤੇ ਚਲੋ ਇੰਜ ਹੋ ਗਿਆ। ਅਸਲ ਵਿੱਚ ਜਿੱਥੇ ਅੱਜ ਤੁਸੀਂ ਨਾ ਬਹਾਦਰਗੜ੍ਹ ਵੇਖਦੇ ਹੋ, ਪਟਿਆਲਾ ਤੇ ਪੰਜਾਬੀ ਯੂਨੀਵਰਸਿਟੀ ਤੇ ਬਹਾਦਰਗੜ੍ਹ, ਇਹਦਾ ਬਹਾਦਰਗੜ੍ਹ ਦਾ ਨਾਮ, ਪਹਿਲਾ ਜਿਹੜਾ ਨਾਮ ਉਹ ਸੈਫਾਬਾਦ ਸੀ। ਔਰ ਇਹ ਜਿਹੜਾ ਸੈਫ ਅਲੀ ਖਾਨ, ਉਹਨੂੰ ਸੈਫ ਖਾਨ ਵੀ ਕਹਿੰਦੇ ਸਨ, ਇਹ ਸ਼ਾਹਜਹਾਂ ਦਾ ਸਾਂਢੂ ਸੀ, ਔਰੰਗਜ਼ੇਬ ਦਾ ਇਹ ਮਾਸੜ ਲੱਗਦਾ ਸੀ। ਇਹ ਪਹਿਲਾਂ ਕਸ਼ਮੀਰ ਦਾ ਗਵਰਨਰ ਸੀ ਤੇ ਜਦੋਂ 74 ਦੇ ਵਿੱਚ ਉਹਨੇ ਸਖਤਾਈ ਕਰ, ਪਹਿਲਾਂ ਮੰਦਰ ਢਵਾ ਕੇ ਕੁਛ ਕਰਾ, ਆਖਰ ਉਹਨੇ ਸਖਤੀ ਕਰ ਦਿੱਤੀ ਵੀ ਹੁਣ ਧੱਕੇ ਨਾਲ ਇਹਨਾਂ ਲੋਕਾਂ ਦੇ ਧਰਮ ਜਿਹੜੇ ਉਹ ਚੇਂਜ ਕਰਨੇ ਆਪਾਂ। ਔਰ ਉਹਨੇ ਤਿੰਨ ਟਰਮਾਂ ਜਿਹੜੀਆਂ ਨੇ, ਖਾਸ ਕਰਕੇ ਅਬੂ ਹਨੀਫਾ ਉਹਨਾਂ ਦਾ ਜਿਹੜਾ ਇੱਕ ਸਕਾਲਰ ਜਿਹਨੇ ਲਿਖਿਆ, ਉਹਨੇ ਤਿੰਨ ਟਰਮਾਂ ਦਿੱਤੀਆਂ। ਉਹ ਕਹਿੰਦਾ ਵੀ ਇੱਕ ਹੈ ਦਾਰੁਲ ਕੁਫਰ ਔਰ ਦੂਸਰਾ ਹੈ ਦਾਰੁਲ ਹਰਬ ਤੇ ਤੀਸਰਾ ਹੈ ਦਾਰੁਲ ਇਸਲਾਮ। ਤੇ ਉਹ ਕਹਿੰਦਾ ਹੈ ਵੀ ਦਾਰੁਲ ਜਿਹੜਾ ਕੁਫਰ ਹੈ, ਉਹਦਾ ਮਤਲਬ ਹੈ ਵੀ ਜਿੱਥੇ ਰਾਜ ਵੀ ਸਾਡਾ ਨਹੀਂ ਹੈ ਤੇ ਪਰਜਾ ਵੀ ਸਾਨੂੰ ਕੋਈ ਨਹੀਂ ਮੰਨਦੀ ਸਾਡੇ ਧਰਮ ਨੂੰ। ਦਾਰੁਲ ਹਰਬ ਦਾ ਮਤਲਬ ਆ ਜਿਹਨੂੰ ਦੀਨੇ ਇਲਾਹੀ ਅਕਬਰ ਨੇ ਚਲਾਇਆ ਸੀ, ਵੀ ਉੱਥੇ ਰਾਜਾ ਭਾਵੇਂ ਤੁਰਕਾਂ ਦੇ ਵਿੱਚੋਂ ਹੈ, ਮੁਸਲਮਾਨ, ਲੇਕਿਨ ਪਰਜਾ ਜਿਹੜੀ ਹੈ ਉੱਥੇ ਕਈ ਧਰਮਾਂ ਦੀ ਰਹਿੰਦੀ, ਉਹਨਾਂ ਨੂੰ ਉਹ ਮੰਨਦੇ ਆ, ਭਾਵ ਕਿ ਉਸ ਤਰੀਕੇ ਨਾਲ ਉਹ ਰਾਜ ਭਾਗ ਕਰਦੇ ਆ। ਪਰ ਤੀਸਰਾ ਇਹ ਕਹਿੰਦਾ ਸੀ, ਮੈਂ ਦਾਰੁਲ ਹਰਬ ਨਹੀਂ ਰਹਿਣ ਦੇਣਾ, ਮੈਂ ਦਾਰੁਲ ਇਸਲਾਮ ਕਰਨਾ, ਜਿੱਥੇ ਰਾਜਾ ਵੀ ਉਹਦੇ ਵਿੱਚੋਂ ਹੈ ਤੇ ਦੂਸਰੇ ਧਰਮ ਦਾ ਬੰਦਾ ਕੋਈ ਦਿਸਣਾ ਨਹੀਂ ਚਾਹੀਦਾ, ਇੱਕੋ ਹੀ ਹੋਵੇ, ਬਸ ਇੱਕੋ ਹੀ ਰੰਗ ਕਰਨਾ ਮੈਂ। ਪਰ ਇਹ ਅੱਜ ਵੀ ਇਹੋ ਜਿਹੀਆਂ ਬੜ੍ਹਕਾਂ ਮਾਰਦੇ ਨੇ ਬਥੇਰੀਆਂ ਥਾਵਾਂ ਤੇ। ਇਹ ਔਰੰਗਜ਼ੇਬ ਵਾਲੇ ਕੰਮ ਇਹਨਾਂ ਨੂੰ ਪੜ੍ਹਿਆ ਨਹੀਂ ਨਾ ਇਹਨਾਂ ਨੇ ਵੀ ਇਹ ਕਮਲਿਓ ਤੁਸੀਂ ਅੱਜ ਆਏ ਜੇ ਇੱਥੇ, ਇਹੋ ਜਿਹੇ ਪਤਾ ਨਹੀਂ ਕਿੰਨੇ ਹੋ ਕੇ ਚਲੇ ਗਏ। ਜੇ ਰੱਬ ਨੂੰ ਇੱਕੋ ਹੀ ਭਾਉਂਦਾ ਨਾ, ਤੇ ਚੇਤਾ ਰੱਖਿਓ ਦੂਜਾ ਪੈਦਾ ਨਾ ਕਰਦਾ। ਉਹਨੇ ਮਾਲਕ ਨੇ ਕਿਵੇਂ ਦੀ ਸ੍ਰਿਸ਼ਟੀ ਸਾਜੀ ਹੈ? ਕਹਿੰਦੇ ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ। ਪਰ ਇਹ ਸਮਝਦੇ ਨਹੀਂ ਨਾ ਕਮਲੇ ਇਸ ਗੱਲ ਨੂੰ। ਇਹ ਆਂਹਦੇ ਅਸੀਂ ਇੱਕੋ ਕਰ ਦਿਆਂਗੇ ਜੀ, ਇੱਕ ਕਿਵੇਂ ਹੋ ਜਾਏਗਾ? ਇਹ ਉਸ ਮਾਲਕ ਨੇ ਜੇ ਬਣਾਇਆ ਉਹਨੂੰ ਭਾਉਂਦਾ ਹੈ। ਇਹੋ ਗੱਲ ਗੁਰੂ ਤੇਗ ਬਹਾਦਰ ਸਾਹਿਬ ਔਰੰਗਜ਼ੇਬ ਨੂੰ ਕਰਦੇ ਸੀ। ਉਹ ਕਹਿੰਦਾ ਜੀ ਮੈਂ ਦੋ ਤੋਂ ਇੱਕ ਕਰਨੇ ਆ। ਮਹਾਰਾਜ ਕਹਿੰਦੇ ਇਹ ਤੇਰੀ ਮਰਜ਼ੀ ਨਹੀਂ ਨਾ ਚੱਲਣੀ, ਚੱਲਣੀ ਤਾਂ ਉਹਦੀ ਹੈ ਜਿਹਨੇ ਸਭ ਕੁਝ ਬਣਾਇਆ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਬੰਦਾ ਤੇ ਆਪਾਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹਾਂ, ਮਹਾਰਾਜ ਉੱਥੇ ਲਿਖਿਆ ਵੀ ਹੈ, ਕਹਿੰਦੇ ਕਹੋ ਮਾਨੁਖ ਤੇ ਕਿਆ ਹੋਇ ਆਵੈ, ਜੋ ਤਿਸ ਭਾਵੈ ਸੋਈ ਕਰਾਵੈ। ਕਹਿੰਦੇ ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇਹ, ਪਰ ਕਹਿੰਦੇ ਜੋ ਤਿਸ ਭਾਵੈ ਹੁੰਦਾ ਉਹ ਹੈ ਜੋ ਉਸ ਨੂੰ ਬੰਦਾ ਇੱਕ ਅਵਰਨ ਆ, ਪੜਦਾ ਆ, ਜਿੰਨਾ ਚਿਰ ਉਹ ਪੜਦਾ ਪਿਆ ਨਾ, ਓਨਾ ਚਿਰ ਕਹਿੰਦਾ ਮੈਂ ਇਦਾਂ ਕਰੂੰ, ਕਰਾਊਂ, ਇੰਜ ਹੋਊ। ਜਿੱਦਣ ਉਹ ਪੜਦਾ ਹਟ ਜਾਂਦਾ ਹੈ, ਐਫਰਟਲੈਸ ਨਹੀਂ ਹੁੰਦਾ ਉਹ, ਉਹ ਯਤਨ ਜਾਰੀ ਰਹਿੰਦੇ ਨੇ, ਸਭ ਕੁਝ ਕਰਦਾ ਹੈ, ਪਰ ਇੱਕ ਭਾਵ ਰੱਖਦਾ ਕਿ ਹੋਣਾ ਉਹ ਹੈ। ਵਧੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਹੋਣਾ ਉਹ ਹੈ। ਉਹ ਹੁਣ ਜਦੋਂ ਉਹਨੇ ਕੀ ਕੀਤਾ ਵੀ ਇਹ ਸੈਫ ਖਾਨ ਨੂੰ, ਆਪਣੇ ਮਾਸੜ ਨੂੰ ਕਹਿੰਦਾ ਵੀ ਸਖਤੀ ਕਰ ਦਿਓ ਜੀ, ਧੱਕੇ ਨਾਲ ਜਿਹੜਾ ਬੰਦਾ ਕੋਈ ਲਾਲਚ ਚ ਆ ਕੇ ਧਰਮ ਬਦਲਦਾ। ਕਿਉਂ ਉਹਨੇ ਕਸ਼ਮੀਰ ਕਿਉਂ ਚੁਣਿਆ? ਸੌਖੀ ਬਾਤ ਹੈ, ਮੈਂ ਇੱਥੇ ਮਾਲਕ ਨੇ ਮੈਨੂੰ ਮੰਨ ਲਓ ਇਸ ਸੇਵਾ ਲਈ ਚੁਣਿਆ, ਪ੍ਰਚਾਰ ਦੇ ਲਈ। ਤੁਸੀਂ ਆਉਂਦੇ ਇੱਥੇ ਕੋਈ ਸਿੱਖਣ ਆਉਂਦੇ ਹੋ, ਤੇ ਜੇ ਮੈਂ ਇੱਥੇ ਸਟੇਜ ਤੇ ਬੈਠਾ ਤੇ ਮੇਰੀਆਂ ਅੱਠਾਂ ਦੀਆਂ ਅੱਠਾਂ ਉਂਗਲਾਂ 'ਚ ਰਾਸ਼ੀਆਂ ਵਾਲੀਆਂ ਮੁੰਦਰੀਆਂ ਪਈਆਂ ਹੋਣ, ਪੰਜ ਚਾਰ ਮੈਂ ਧਾਗੇ ਇੱਥੇ ਬੰਨੇ ਹੋਣ, ਤੇ ਤੁਸੀਂ ਕੀ ਇੱਥੋਂ ਸੁਨੇਹਾ ਲੈ ਕੇ ਜਾਓਗੇ? ਤੁਹਾਨੂੰ ਇਹੋ ਹੀ ਲੱਗਣਾ ਨਾ ਜੇ ਭਾਈ ਨੇ ਸਭ ਕੁਝ ਪਾਇਆ ਤੇ ਮਤਲਬ ਚੰਗਾ ਹੀ ਹੋਣਾ, ਤਾਂ ਤੁਸੀਂ ਵੀ ਉਹ ਚੀਜ਼ ਕਰੋਗੇ ਨਾ। ਜਾਂ ਕਿਸੇ ਬਹੁਤ ਸਕਸੈਸ ਜਿਹੜਾ ਇਨਸਾਨ ਆ, ਉਹਦੇ ਵੇਖੋ ਤੁਸੀਂ ਕੋਈ ਧਾਗੇ ਤਵੀਤ ਬੱਝੇ ਇਹੋ ਜਿਹਾ ਕੋਈ, ਤੇ ਤੁਹਾਨੂੰ ਕੀ ਉਹ ਤੋਂ ਮੈਸੇਜ ਮਿਲੇਗਾ? ਉਹਨੇ ਆਖਣਾ ਸ਼ਾਇਦ ਇਹਦਾ ਸਕਸੈਸ ਦਾ ਰਾਜ ਇਹੋ ਹੀ ਨਾ ਹੋਵੇ। ਜਦੋਂ ਪੜ੍ਹੇ ਲਿਖੇ ਕੋਈ ਪ੍ਰੋਫੈਸਰ ਆ, ਕਾਲਜ 'ਚ ਪੜ੍ਹਾਉਂਦਾ ਆ, ਕੋਈ ਟੀਚਰ ਆ, ਆ ਕੇ ਬੱਚਿਆਂ ਨੂੰ ਸਿੱਖਿਆ ਦਿੰਦਾ, ਤੇ ਜੇ ਉਹ ਜਿਹੜੀਆਂ ਚੀਜ਼ਾਂ ਦਾ ਪਾਲਣ ਕਰਦਾ, ਸੁਭਾਵਿਕ ਹੈ ਬੱਚੇ ਉਸ ਚੀਜ਼ ਨੂੰ ਅਡਾਪਟ ਕਰਨਗੇ। ਉਹਨਾਂ ਆਖਿਆ ਵੀ ਇੱਥੋਂ ਦੇ ਪੰਡਿਤ ਬੜੇ ਪੜ੍ਹੇ ਲਿਖੇ ਨੇ, ਇਹ ਧਰਮ ਸਿਖਾਉਂਦੇ ਆ, ਤੇ ਇਹਨਾਂ ਨੂੰ ਇੱਧਰ ਲੈ ਆਓ। ਜਦੋਂ ਇਹ ਆਖਣਗੇ ਵੀ ਨਹੀਂ ਨਹੀਂ, ਆਪਾਂ ਐਵੇਂ ਹੁਣ ਤੱਕ ਹਨੇਰੇ 'ਚ ਹੀ ਤੁਰੇ ਫਿਰਦੇ ਰਹੇ ਹਾਂ, ਇਸਲਾਮ ਵੱਲ ਆਓ, ਇਹ ਸਭ ਨਾਲੋਂ ਵਧੀਆ ਕੰਮ ਹੈ, ਆਪਾਂ ਤੇ ਹੈ ਹੀ ਇਹ ਆ। ਤੇ ਕਹਿੰਦੇ ਇਹਨਾਂ ਨੂੰ ਸੌਖਾ ਹੋ ਜੂ ਕੰਮ, ਵੀ ਇਹਨਾਂ ਨੂੰ ਪਕੜੋ ਪਹਿਲਾਂ, ਬਾਕੀ ਪਰਜਾ ਆਪੇ ਪਿੱਛੇ ਤੁਰੀ ਆਏਗੀ। ਉਹ ਅੱਜ ਵੀ ਇਦਾਂ ਬਹੁਤ ਥਾਵਾਂ ਤੇ ਇਦਾਂ ਹੀ ਹੁੰਦਾ, ਉਹ ਆਗੂ ਫੜਦੇ ਆ, ਉਹ ਮੁੜ ਕੇ ਆਂਦੇ ਜੀ ਨਹੀਂ ਨਹੀਂ, ਇਹ ਜ਼ਿਆਦਾ ਚੰਗੇ ਤੁਸੀਂ। ਮਹਾਰਾਜ ਨੇ ਇਸੇ ਕਰਕੇ ਅੱਠਵੇਂ ਗੁਰਦੇਵ ਦਾ ਸਮਾਂ ਨਹੀਂ, ਆਪ ਜੀ ਧਿਆਨ ਕਰਨਾ, ਮਹਾਰਾਜ ਨੇ ਕਿਉਂ ਨਹੀਂ ਦੀਦਾਰ ਦਿੱਤੇ ਔਰੰਗਜ਼ੇਬ ਨੂੰ? ਪਤਾ ਮਹਾਰਾਜ ਕਿਉਂ ਕੀ ਕਹਿੰਦੇ? ਕਹਿੰਦੇ ਜਿਹੜਾ ਬੰਦਾ ਭਰਾਵਾਂ ਦਾ ਕਾਤਲ, ਭੈਣ ਦਾ ਕਾਤਲ, ਪਿਓ ਦਾ ਕਾਤਲ, ਸਰਮਦ ਵਰਗੇ ਫਕੀਰ ਦੀ ਪੁੱਠੀ ਖੱਲ ਲਾਹ ਦੇਣ ਵਾਲਾ, ਮੈਂ ਇਸ ਬੰਦੇ ਨਾਲ ਖੜੋਵਾਂ ਜਾਂ ਇਹ ਮੇਰੇ ਤੋਂ ਆ ਕੇ ਸੀਸ ਲੈ ਜਾਏ, ਤੇ ਲੋਕਾਂ 'ਚ ਮੈਸੇਜ ਕੀ ਜਾਏਗਾ? ਇਹਦਾ ਮਤਲਬ ਹੈ ਠੀਕ ਹੀ ਹੋਣਾ ਜੇ ਮਹਾਰਾਜ ਨੇ ਇਹਨੂੰ ਆਸ਼ੀਰਵਾਦ ਦੇ ਦਿੱਤਾ। ਇੱਥੇ ਨਾ ਕਈ ਵਾਰੀ ਕਈ ਥਾਵਾਂ ਤੇ ਆਖੀਦਾ ਵੀ ਯਾਰ ਉਹ ਬੰਦਾ ਤੁਹਾਨੂੰ ਪਤਾ ਵੀ ਇਹ ਗਲਤ ਆ ਤੇ ਤੁਸੀਂ ਫਿਰ ਸਰੋਪਾ ਪਾਈ ਜਾਂਦੇ ਜੇ ਇਹੋ ਜਿਹੇ ਬੰਦੇ ਨੂੰ। ਮਤਲਬ ਗਲਤ ਕਰਨਾ ਤੇ ਗਲਤ ਬੰਦੇ ਦੀ ਕੰਡ ਥਾਪੜਨੀ ਇੱਕੋ ਜਿਹਾ ਗੁਨਾਹ ਆ। ਤੇ ਉਹ ਫਿਰ ਪਤਾ ਅੱਗੋਂ ਕੀ ਕਹਿਣਗੇ ਬਣਾ ਸਵਾਰ ਜੀ, ਮਜਬੂਰੀ ਆ, ਤੁਸੀਂ ਭਾਈ ਸਾਹਿਬ ਜਾਣਦੇ, ਫਿਰ ਰੱਖਣੀ ਪੈਂਦੀ ਜੀ, ਸੰਸਾਰ 'ਚ ਪਾਉਣਾ ਪੈਂਦਾ ਜੀ।
ਪਰ ਮਾਲਕ ਨੇ ਨਹੀਂ ਇਹੋ। ਸਾਹਿਬ ਕਹਿੰਦੇ ਇਹਨੂੰ ਅਸਲ ਵਿੱਚ ਨਾ, ਇਹ ਤਾਂ ਉਦੋਂ ਜੰਮੇ ਵੀ ਨਹੀਂ ਸਨ ਜਿਹੜੇ ਆਂਹਦੇ ਨਾ ਵੀ ਨਾ ਮਿਲਵਰਤਨ ਚਲਾਉਣਾ ਆ। ਇਹ ਸਭ ਰਹਿਮਤਾਂ ਗੁਰੂ ਘਰ ਚੋਂ ਨਿਕਲੀਆਂ ਵੀ ਗਲਤ ਚੀਜ਼ ਦਾ ਵਿਰੋਧ ਕਿਵੇਂ ਕਰਨਾ। ਔਰ ਅੱਧੀ ਘੜੀ ਤਰਲੇ ਲੈਂਦਾ ਚਲਾ ਗਿਆ, ਮਹਾਰਾਜ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਹੁਣ ਉਹਨੇ ਜਦੋਂ ਇਹ ਕੀਤਾ ਵੀ ਇਹਨਾਂ ਨੂੰ ਲਾਲਚ ਦਿਓ, ਡਰਾਵਾ ਦਿਓ, ਨਹੀਂ ਤੇ ਮਾਰਨੇ ਸ਼ੁਰੂ ਕਰ ਦਿਓ। ਉਹ ਕਿਸੇ ਦਾ ਤੱਗ ਲਹਾਉਂਦੇ, ਕੋਈ ਲਾਲਚ ਵਿੱਚ ਆ ਜਾਂਦਾ, ਕੋਈ ਡਰ ਜਾਂਦਾ। ਇਹ ਸੈਫ ਖਾਨ ਇੰਨੀ ਸਖਤੀ ਕਰ ਨਹੀਂ ਸਕਿਆ। ਇਹਨੇ ਫਿਰ ਕੀ ਕੀਤਾ ਵੀ ਇਫਤਿਖਾਰ ਖਾਨ ਉਹਦਾ ਨਾਂ ਸੀ, ਉਹਨੂੰ ਜਿਹੜਾ ਸ਼ੇਰ ਅਫਗਾਨ ਦਾ ਲਕਬ ਦੇ ਕੇ ਨਾ, ਇੱਕ ਜਿਹੜਾ ਸਨਮਾਨ ਵਜੋਂ, ਜਿਵੇਂ ਆਪਾਂ ਕਈ ਥਾਵਾਂ ਤੇ ਹੁੰਦਾ ਉਹ, ਇਹਦੇ ਵਿੱਚ ਤੁਸੀਂ ਜੇ ਅੰਗਰੇਜ਼ਾਂ ਦੇ ਸਮੇਂ ਵਿੱਚ ਵੇਖੋ ਤੇ ਉਹਦੇ ਵਿੱਚ ਵਿਕਟੋਰੀਆ ਕਰਾਸ ਦੀ ਬਾਤ ਚੱਲਦੀ ਆ, ਜਾਂ ਆਪਾਂ ਉਧਰ ਪਤਾ ਕਰੀਏ ਤਾਂ ਪਦਮ ਸ਼੍ਰੀ, ਇਸ ਤਰ੍ਹਾਂ ਦੇ ਹੁੰਦੇ ਆ ਨਾ ਇਹ ਜਿਹੜੇ, ਇਸ ਤਰ੍ਹਾਂ ਉਹ ਲਕਬ ਦਿੰਦੇ ਸਨ। ਸ਼ੇਰ ਅਫਗਾਨ ਉਹਨੂੰ ਲਕਬ ਦੇ ਕੇ ਉਹਨੂੰ ਭੇਜਿਆ, ਉਹਨੇ ਜਾ ਕੇ ਉੱਥੇ ਕਰ ਦਿੱਤੀ ਗੱਲ। ਜਦੋਂ ਉਹਨੇ ਜਾ ਕੇ ਉਹ ਕਹਿੰਦਾ ਵੀ ਸੱਦ ਕੇ ਸਾਰਿਆਂ ਨੂੰ, ਮੇਨ ਮੇਨ ਨੂੰ ਬੁਲਾ ਕੇ ਕਹਿੰਦਾ ਵੀ ਦੱਸੋ ਕੀ ਕਰਨਾ। ਉਹ ਇਕੱਠੇ ਹੋ ਕੇ ਕਹਿੰਦੇ ਸਾਨੂੰ 6 ਕੁ ਮਹੀਨੇ ਦਾ ਟਾਈਮ ਦੇ ਦੇ, ਵੀ ਸਾਡਾ ਜੋ ਵੀ ਇਸ਼ਟ ਇਤਿਆਦਿਕ ਹੈ ਜਾ ਕੇ ਨੱਕ ਗੋਡਾ ਰਗੜ ਲਈਏ, ਜਾਂ ਸਾਡੇ ਕੋਲ ਸਰਕਾਰੀ ਦਰਬਾਰੇ ਜਿੰਨੇ ਬੰਦੇ ਉਹਨਾਂ ਕੋਲ ਜਾਈਏ, ਜਾ ਗੱਲ ਕਰਦੇ ਹਾਂ। ਉਹਨਾਂ ਫਿਰ 6 ਮਹੀਨੇ ਬਥੇਰਾ ਭੱਜੇ ਉਹ, ਤੇ ਜਿਹੜੇ ਉਹਨਾਂ ਦੇ ਸਰਕਾਰੀ ਦਰਬਾਰੇ ਸਨ ਨਾ ਵੱਡੇ, ਉਹਨਾਂ ਕੋਲੇ ਵੀ ਗਏ ਤੇ ਜਾ ਕੇ ਕਹਿੰਦੇ ਜੀ ਅਸੀਂ ਬੜੇ ਤੰਗ ਆ, ਧਰਮ ਖਤਰੇ 'ਚ, ਆਹ ਕੁਝ ਹੋ ਗਿਆ। ਉਹ ਨਾ ਬੜੀ ਧਿਆਨ ਨਾਲ ਗੱਲ ਸੁਣਦੇ ਵੀ ਸਾਡੇ ਜਾਤੀ ਭਰਾ ਨੇ। ਉਹ ਕਹਿੰਦੇ ਜੀ ਦੱਸੋ, ਮਸਲਾ ਹੱਲ ਕਰਾਂਗੇ, ਪਰ ਮਸਲਾ ਹੈ ਕਿਹਦੇ ਨਾਲ? ਤੇ ਜਦੋਂ ਲੈਂਦੇ ਨਾ ਨਾਂ ਜੀ ਔਰੰਗਜ਼ੇਬ ਨਾਲ, ਉਦੋਂ ਆਂਹਦੇ ਨਾ ਜੀ ਨਾ, ਅਸੀਂ ਨਹੀਂ ਕੋਈ, ਭਰਾ ਭਾਵੇਂ ਤੁਹਾਡੇ ਆ, ਪਰ ਅਸੀਂ ਨਹੀਂ ਕਰ ਸਕਦੇ। ਕਹਿੰਦੇ ਉਹਨੇ ਤੇ ਪਿਓ ਨਹੀਂ ਛੱਡਿਆ, ਸਾਡਾ ਕੀ ਕਰੂਗਾ ਉਹ? ਉਹਨਾਂ ਨੇ 6 ਮਹੀਨੇ ਪੂਰਾ ਯਤਨ ਕੀਤਾ, ਫੇਰ ਜਾ ਕੇ ਜਿਹਦੀ ਕਿਤੇ ਨਾ ਸੁਣੀ ਜਾਏ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਹਿੰਦੇ ਨੇ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ, ਚਿੱਤ ਆਵੈ ਓਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ, ਕਿਉਂਕਿ ਸਾਹਿਬ ਨਿਤਾਣਿਆਂ ਕਾ ਤਾਣ। ਤੇ ਮਾਲਕ ਨੇ ਕਵੀ ਸੈਨਾਪਤ ਨੇ ਜਿਹੜਾ ਸ਼ਬਦ ਨਾ, ਗੁਰਸ਼ੋਭਾ ਗ੍ਰੰਥ ਹੈ, ਇਹ ਦਸਮ ਪਾਤਸ਼ਾਹ ਮਹਾਰਾਜ ਦਾ ਕਵੀ ਹੋਇਆ। ਇਹਨੇ ਇੱਕ ਗ੍ਰੰਥ ਲਿਖਿਆ, ਉਹਨੇ ਬੜਾ ਪਿਆਰਾ ਬਚਨ ਲਿਖਿਆ ਗੁਰੂ ਤੇਗ ਬਹਾਦਰ ਸਾਹਿਬ ਲਈ। ਉਹ ਕਹਿੰਦਾ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੇ ਚਾਦਰ ਬਣ ਗਏ। ਅਸਲ ਅੱਜ ਦੁਨੀਆ ਤੇ ਹਿਊਮਨ ਰਾਈਟਸ ਦੀ ਗੱਲ ਚੱਲਦੀ ਹੈ, ਤੇ ਜੇ ਕਿਤੇ ਅਸੀਂ ਇਹਦੀ ਹਿਸਟਰੀ ਨੂੰ, ਜਿਵੇਂ ਉਦਣ ਮੈਂ ਤੁਹਾਨੂੰ ਬੇਨਤੀ ਕੀਤੀ, ਇਹ ਚੇਤਾ ਰੱਖਿਓ, ਕਿਤੇ ਇਹਦਾ ਅਸਲ ਇਤਿਹਾਸ ਪੜ੍ਹਨਾ ਹੋਵੇ ਤੇ ਹਿਊਮਨ ਰਾਈਟਸ ਦੇ ਅਸਲ ਵਿੱਚ ਪਿਤਾਮਾ ਜਿਹੜੇ ਨੇ ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਅਸਲ ਵਿੱਚ ਉਹਨਾਂ ਨੇ ਦੱਸਿਆ, ਜਿਸ ਧਰਮ ਨੂੰ ਮੰਨਦੇ ਨਹੀਂ, ਜਿਹੜੀਆਂ ਉਹਨਾਂ ਚੀਜ਼ਾਂ ਨੂੰ ਦੇ ਵਿੱਚ ਅਸੀਂ ਬਲੀਵ ਨਹੀਂ ਕਰਦੇ, ਔਰ ਉਸੇ ਪਹਿਲੇ ਜਾਮੇ ਵਿੱਚ ਮਾਲਕ ਨੇ ਉਹ ਜੰਝੂ ਪਾਉਣ ਤੋਂ ਨਾਂਹ ਕਰ ਦਿੱਤੀ। ਆਖਿਆ ਜੀ ਇਹ ਕੀ ਕੀਤਾ, ਤੁਹਾਡੇ ਤਾਂ ਗੁਰੂ ਸਾਹਿਬ ਨੇ ਪਾਇਆ ਨਹੀਂ ਸੀ। ਮਹਾਰਾਜ ਕਹਿੰਦੇ ਉਦਣ ਧੱਕੇ ਨਾਲ ਪਾਉਂਦਾ ਸੀ, ਪਾਇਆ ਨਹੀਂ, ਅੱਜ ਧੱਕੇ ਨਾਲ ਲਾਹੁਣ ਤੇ ਤੁਲਿਆ, ਲਾਹੁਣ ਵੀ ਨਹੀਂ ਦੇਣਾ।
ਇਹ ਸੱਚ ਅਸਲ ਵਿੱਚ ਮਨੁੱਖੀ ਅਧਿਕਾਰਾਂ ਦੀ ਜਿਹੜੀ ਬਾਤ ਹੈ, ਏਡੀਆਂ ਕਦਰਾਂ ਕੀਮਤਾਂ ਨੇ। ਫੇਰ ਜਾ ਕੇ ਉਹ ਕਿਰਪਾ ਰਾਮ ਜਿਹੜਾ ਨਾ, ਔਰ ਕਿਰਪਾ ਰਾਮ ਤਿੰਨ ਪੀੜ੍ਹੀਆਂ ਤੋਂ ਜਾ ਕੇ ਗੁਰੂ ਘਰ ਨਾਲ ਜੁੜਿਆ। ਭੱਟ ਵਈ ਤਲੌਂਡਾ, ਉਹ ਨਾ ਭੱਟ ਜਦੋਂ ਇੰਦਰਾਜ ਕਰਦੇ ਆ, ਉਹ ਥੱਲਿਓਂ ਤਾਂਹ ਨੂੰ ਜਾਂਦੇ ਆ। ਉਹ ਜਦੋਂ ਥੱਲਿਓਂ ਤਾਂਹ ਨੂੰ ਲਿਖਦੇ ਨੇ ਨਾ, ਤੇ ਅਸਲ ਵਿੱਚ ਉਹ ਲਿਖਦੇ ਆ ਕਿ ਕਿਰਪਾ ਰਾਮ ਦੱਤ ਬ੍ਰਾਹਮਣ ਜਿਹੜਾ, ਬੇਟਾ ਅੜੂ ਰਾਮ ਕਾ, ਪੋਤਾ ਨਰੈਣ ਦਾਸ ਕਾ, ਪੜਪੋਤਾ ਬ੍ਰਹਮ ਦਾਸ ਕਾ, ਤੇ ਉਹਦੇ ਤੋਂ ਬਾਅਦ ਫਿਰ ਕਹਿੰਦੇ ਬੰਸ ਠਾਕੁਰ ਦਾਸ ਭਾਰਦਵਾਜ ਕੀ। ਇਹ ਬ੍ਰਹਮ ਦੱਤ ਤੋਂ ਲੈ ਕੇ ਜੁੜਿਆ, ਉਹ ਲੈ ਕੇ ਫਿਰ 16 ਬ੍ਰਾਹਮਣ ਮਾਲਕ ਦੇ ਦਰ ਤੇ ਫਰਿਆਦੀ ਹੋਇਆ। ਤੇ ਗੁਰੂ ਦਾਤੇ ਨੇ ਆਖਿਆ, ਨਹੀਂ, ਦੁਨੀਆ ਆ ਮੁਸ਼ਕਲ ਵਿੱਚ ਛੱਡਦੀ ਹੈ, ਗੁਰੂ ਦੇ ਦਰ ਤੇ ਆਏਗਾ। ਉਹ ਮਾਲਕ ਜਦੋਂ ਸਾਰੇ ਛੱਡ ਕੇ ਚਲੇ ਜਾਣ, ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਕਹੋ ਨਾਨਕ ਕੇ ਬਿਪਤ ਮੈਂ ਟੇਕ ਏਕ ਰਘੁਨਾਥ। ਉਹ ਦਾਤਾ ਐਸੀ ਬਾਂਹ ਪਕੜਨ ਵਾਲਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਡਾ ਕਿਤੇ ਭਰੋਸਾ, ਜਿਨ੍ਹਾਂ ਤੋਂ ਅੱਜ ਅਸੀਂ ਜਿਹੜਾ ਨਗ ਲੈਂਦੇ ਫਿਰਦੇ ਹਾਂ, ਮੇਰਾ ਉਪਾਅ ਕਰ ਦਿਓ, ਜਿੱਦਣ ਉਹਨਾਂ ਤੇ ਬਿਪਤਾ ਬਣੀ, ਉਹ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਆ ਗਏ। ਤੇ ਅਸੀਂ ਕਹਿੰਦੇ ਬਿਪਤਾ ਬਣਦੀ, ਤੁਸੀਂ ਉਪਾਅ ਕਰ ਦਿਓ। ਉਸ ਦਾਤੇ ਦੀ ਬਖਸ਼ਿਸ਼ ਜਿਹੜਾ ਹੈ ਅਸੀਂ ਮਾਣ ਸਕੀਏ, ਸਾਡੇ ਜੀਵਨ ਵਿੱਚ ਉਹ ਭਰੋਸਾ ਆ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਕੋਟਾਨ ਕੋਟਾਨ ਸ਼ੁਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸੰਗਤ ਦਾ ਤਹਿ ਦਿਲੋਂ ਧੰਨਵਾਦ। ਇਸ ਫੇਰੀ ਦੀ ਇਹ ਅੱਜ ਦੀ ਅਖੀਰਲੀ ਹਾਜ਼ਰੀ ਸੀ ਇਸ ਪਾਵਨ ਸਥਾਨ ਤੇ, ਜਿੱਥੇ ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਉੱਥੇ ਇੱਥੋਂ ਦੇ ਸਮੂਹ ਪ੍ਰਬੰਧਕ ਕਮੇਟੀ ਔਰ ਸਤਿਕਾਰਯੋਗ ਗਿਆਨੀ ਨਰਿੰਦਰ ਸਿੰਘ ਜੀ, ਸਤਿਕਾਰਯੋਗ ਵੀਰ ਹੈੱਡ ਗ੍ਰੰਥੀ ਗਿਆਨੀ ਗੁਰਵਿੰਦਰ ਸਿੰਘ ਜੀ, ਸਭ ਦਾ, ਜਿੰਨੇ ਵੀ ਇੱਥੇ ਪਰਿਵਾਰ ਆਪ ਜੀ ਸੰਗਤਾਂ ਸੇਵਾ ਕਰਦੇ ਹੋ, ਸਭ ਦਾ ਤਹਿ ਦਿਲੋਂ ਧੰਨਵਾਦ। ਮੇਰੀਆਂ ਗਲਤੀਆਂ ਨਾ ਚਿਤਾਰਨੀਆਂ, ਫਿਰ ਮਾਲਕ ਅੰਜਲ ਦੀ ਕਿਤੇ ਖੇਡ ਬਣਾਉਣਗੇ, ਫਿਰ ਆਪ ਸੰਗਤ ਦੇ ਦਰਸ਼ਨ ਕਰਾਂਗੇ। ਫਤਿਹ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ ਦਾ। ਸਤਸੰਗ ਜੀ, ਪਿਛਲਾ ਪੂਰਾ ਮਹੀਨਾ ਆਪ ਸੰਗਤਾਂ ਨੂੰ ਕਥਾ ਵਿਚਾਰ ਦੁਆਰਾ ਨਿਹਾਲ ਕਰਦੇ ਰਹੇ ਨੇ। ਬਹੁਤ ਬਹੁਤ ਸਮੁੱਚੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸੰਗਤਾਂ ਨੇ ਬਹੁਤ ਕਥਾ ਪਸੰਦ ਕੀਤੀ ਹੈ ਔਰ ਸਮੇਂ ਅਨੁਸਾਰ ਅਗਾਂਹ ਵੀ ਆਪ ਸੰਗਤਾਂ ਦੇ ਇਸੇ ਤਰ੍ਹਾਂ ਦਰਸ਼ਨ ਕਰਦੇ ਰਹਿਣਗੇ।